ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ 6-7 ਦਿਨਾਂ ਦੇ ਮੌਸਮ ਦੀ, ਯਾਨੀ ਕਿ 10 ਫ਼ਰਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਅੰਕੜੇ ਦਿਆਂਗੇ, ਇਹ ਮੌਸਮ ਕਿਵੇਂ ਦਾ ਰਹੇਗਾ। ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ, ਸਕਰੀਨ ਦੇ ਉੱਤੇ ਦੇਖ ਸਕਦੇ ਹਾਂ। ਸਭ ਤੋਂ ਪਹਿਲਾਂ ਗੱਲ ਹੈ ਜਿਹੜੀ ਆਪਾਂ ਧੁੰਦ ਦੀ ਕਰਾਂਗੇ। ਅੱਜ ਤੜਕੇ ਸਵੇਰੇ ਕੁਛ ਖੇਤਰਾਂ ਦੇ ਵਿੱਚ ਧੁੰਦ ਵੇਖਣ ਨੂੰ ਮਿਲੀ ਤੇ ਇਸ ਵੇਲੇ ਵੀ ਲਗਭਗ ਆਪਾਂ ਗੱਲ ਕਰੀਏ ਤੇ 9, 9:15 ਵੱਜ ਰਹੇ ਆ ਤੇ ਇਸ ਵੇਲੇ ਵੀ ਪੰਜਾਬ ਦੇ ਕੁਛ ਖੇਤਰਾਂ ਦੇ ਵਿੱਚ ਧੁੰਦ ਹੈ, ਖਾਸ ਕਰ ਪੁਆਧ ਦੇ ਕੁਛ ਖੇਤਰਾਂ ਦੇ ਵਿੱਚ, ਇੱਧਰ ਜਿਹੜੇ ਆ ਬਠਿੰਡਾ ਵੱਲ, ਸ੍ਰੀ ਮੁਕਤਸਰ ਸਾਹਿਬ, ਮਾਨਸਾ ਦੇ ਕੁਛ ਖੇਤਰਾਂ ਦੇ ਵਿੱਚ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੁਛ ਖੇਤਰਾਂ ਦੇ ਵਿੱਚ, ਕੁਛ ਖੇਤਰ ਇੱਕ ਦੋ ਹੈਗੇ ਆ ਗੁਰਦਾਸਪੁਰ ਦੇ ਖੇਤਰ। ਇਹਨਾਂ ਖੇਤਰਾਂ ਨੂੰ ਛੱਡ ਕੇ ਇੱਧਰ ਨਾਲ ਲੱਗਦੇ ਸੂਬੇ ਹਰਿਆਣੇ ਦੇ ਵਿੱਚ ਵੀ ਧੁੰਦ ਆ। ਅੰਬਾਲਾ, ਕੁਰੂਕਸ਼ੇਤਰ, ਕੈਥਲ, ਕਰਨਾਲ, ਸੋਨੀਪਤ, ਪਾਣੀਪਤ, ਹਿਸਾਰ, ਜੀਂਦ, ਇਹਨਾਂ ਖੇਤਰਾਂ ਵੱਲ ਵੀ ਧੁੰਦ ਹੈ ਅਤੇ ਬਹੁਤੀ ਧੁੰਦ ਹੈ ਜਿਹੜੀ ਸੰਘਣੀ ਧੁੰਦ, ਉਹ ਜ਼ਿਆਦਾਤਰ ਯੂਪੀ ਦੇ ਖੇਤਰਾਂ ਦੇ ਵਿੱਚ ਹੈ। ਯੂਪੀ ਦੇ ਲਗਭਗ ਦੱਖਣੀ ਯੂਪੀ ਤੋਂ ਲੈ ਕੇ ਉੱਤਰੀ ਯੂਪੀ ਤੱਕ ਬਹੁਤੇ ਜ਼ਿਲ੍ਹੇ ਆ ਜਿਹੜੇ ਉਹ ਧੁੰਦ ਦੀ ਮਾਰ ਹੇਠ ਨੇ। ਦਿੱਲੀ ਵਾਲੇ ਪਾਸੇ ਵੀ ਜਿਹੜੀ ਆ ਗਹਿਰੀ ਧੁੰਦ ਇਸ ਵੇਲੇ ਛਾਈ ਹੋਈ ਹੈ। ਸੋ ਧੁੰਦ ਪੰਜਾਬ ਦੀ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜ਼ਿਆਦਾ ਨਹੀਂ ਟਿਕਣੀ, ਕਿਉਂਕਿ ਅੱਜ ਇੱਥੇ ਧੁੱਪ ਜਿਹੜੀ ਆ ਲੱਗਣ ਦੇ ਆਸਾਰ ਨੇ। ਹਾਲਾਂਕਿ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਜਿਹੜੀ ਆ ਚੜ੍ਹੀ ਹੋਈ ਆ, ਚੜ੍ਹਦੇ ਸੂਰਜ ਦੇ ਦਰਸ਼ਨ ਹੋਏ ਨੇ। ਸੋ ਜਿਹੜੀ ਆ ਧੁੰਦ ਟਿਕਣੀ ਨਹੀਂ ਹੈ, ਅੱਜ ਦਿਨ ਭਰ ਧੁੱਪ ਜਿਹੜੀ ਖੜੇ ਰਹਿਣ ਦੇ ਆਸਾਰ ਹੋਣਗੇ। ਸੋ ਆਉਂਦੇ ਦਿਨਾਂ ਦੇ ਵਿੱਚ ਆਪਾਂ ਸਿਸਟਮ ਦੀ ਜੇਕਰ ਗੱਲ ਕਰਦੇ ਹਾਂ ਤੇ ਅੱਜ 4 ਤਰੀਕ ਹੋ ਚੱਲੀ ਹੈ, 5, 6, 7, 8 ਤੇ 9 ਦੀ ਸਵੇਰ ਤੱਕ ਆਪਾਂ ਕਹਿ ਲਈਏ ਮੌਸਮ ਮੁੱਖ ਤੌਰ 'ਤੇ ਖੁਸ਼ਕ ਰਹਿੰਦਾ ਜਾਪ ਰਿਹਾ, ਸਾਫ਼ ਰਹਿੰਦਾ ਜਾਪ ਰਿਹਾ। ਉੱਚੇ ਬੱਦਲ ਲੰਘਣਾ ਸ਼ੁਰੂ ਕਰਨਗੇ ਵਿੱਚ ਵਿੱਚ ਤੇ ਵਿੱਚ ਵਿੱਚ ਜਿਹੜੀ ਆ ਸੰਘਣੀ ਬੱਦਲਵਾਈ ਲੰਘਦੀ ਰਹੇਗੀ ਤੇ ਧੁੱਪ ਜਿਹੜੀ ਆ ਖਿੜੀ ਰਹੇਗੀ। ਵਿੱਚ ਧੁੱਪ ਲੱਗ ਗਈ, ਕਿਤੇ ਕਿਤੇ ਬੱਦਲ ਬਣ ਗਿਆ, ਇੱਦਾਂ ਦੇ ਆਸਾਰ ਰਹਿਣਗੇ। ਪਰ ਮੀਂਹ ਵਾਲੇ ਜਿਹੜੇ ਆਸਾਰ ਨੇ, ਉਹ ਸਿਸਟਮ ਜਿਹੜਾ ਆ ਰਿਹਾ 10 ਤਰੀਕ ਨੂੰ, ਜਿਹਦੇ ਸਦਕਾ 9 ਤਰੀਕ ਦੀ ਦੁਪਹਿਰ ਤੋਂ ਬਾਅਦ ਬੱਦਲਵਾਈ ਬਣਨੀ ਸ਼ੁਰੂ ਹੋ ਜਾਏਗੀ ਤੇ 10 ਤਰੀਕ ਨੂੰ ਕਿਤੇ ਹਲਕੇ ਮੀਂਹ ਦੇ ਆਸਾਰ ਨੇ। ਉਹ ਵੀ ਹਜੇ ਜ਼ਿਲ੍ਹਾਵਾਰ ਅੰਕੜੇ ਤੁਹਾਨੂੰ ਦੱਸ ਨਹੀਂ ਸਕਦੇ, ਕਿਉਂਕਿ ਸਿਸਟਮ ਹਾਲੇ ਇਹ ਕਲੀਅਰ ਨਹੀਂ ਹੈ ਕਿ ਸਿਸਟਮ ਜ਼ਿਆਦਾ ਉੱਤਰ ਵੱਲ ਝੁਕੇਗਾ ਜਾਂ ਇੱਧਰ ਦੱਖਣੀ ਪਾਸਿਆਂ ਵੱਲ ਝੁਕੇਗਾ। ਇਸ ਲਈ ਜ਼ਿਲ੍ਹਾਵਾਰ ਅੰਕੜੇ ਆ ਜਿਹੜੇ ਉਹ ਆਉਂਦੇ 2-3 ਦਿਨਾਂ ਦੇ ਵਿੱਚ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ। ਫਿਲਹਾਲ ਇਹ ਸਿਸਟਮ ਹੈ ਜਿਹੜਾ 10 ਤਰੀਕ ਦੇ ਵਿੱਚ, ਮੁੱਖ ਦਿਨ ਜਿਹੜਾ 10 ਤਰੀਕ ਦਾ ਰਹੇਗਾ, ਜਿਹੜੇ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਬਣਨਗੇ ਤੇ 9 ਤੋਂ 11 ਦੇ ਵਿਚਕਾਰ ਇਹ ਸਿਸਟਮ ਸਰਗਰਮ ਰਹਿਣ ਦੇ ਆਸਾਰ ਹੋਣਗੇ। ਇਸ ਤੋਂ ਪਹਿਲਾਂ ਕੋਈ ਸਿਸਟਮ ਨਹੀਂ, ਬੱਦਲ ਉੱਚੇ ਲੰਘਦੇ ਰਹਿਣਗੇ ਜੀ। ਠੰਡ ਥੋੜ੍ਹੀ ਥੋੜ੍ਹੀ ਘਟਣੀ ਸ਼ੁਰੂ ਹੋ ਜਾਏਗੀ, ਟੈਂਪਰੇਚਰ ਹੌਲੀ ਹੌਲੀ ਰਾਈਜ਼ ਕਰਦੇ ਜਾਣਗੇ, ਯਾਨੀ ਕਿ ਤਾਹਾਂ ਨੂੰ ਚੜ੍ਹਦੇ ਜਾਣਗੇ ਤੇ ਜਿਹੜੇ ਦਿਨ ਨੇ ਉਹ ਵੀ ਹੁਣ ਹੌਲੀ ਹੌਲੀ ਜਿਹੜੇ ਆ ਦੁਪਹਿਰਾਂ ਜਿਹੜੀਆਂ ਨੇ ਉਹ ਗਰਮ ਹੁੰਦੀਆਂ ਰਹਿਣਗੀਆਂ ਤੇ ਆਥਣ ਸਵੇਰੇ ਠੰਡਕ ਉਸੇ ਤਰ੍ਹਾਂ ਮੌਜੂਦ ਰਹੇਗੀ। ਉੱਤਰ ਪੱਛਮ ਦੀਆਂ ਖੁਸ਼ਕ ਹਵਾਵਾਂ ਚੱਲ ਰਹੀਆਂ ਨੇ ਠੰਡੀਆਂ, ਹਾਲਾਂਕਿ ਸੀਤ ਲਹਿਰ ਤਾਂ ਨਹੀਂ ਹੈ, ਸੀਤ ਲਹਿਰ ਤੋਂ ਵੱਡੀ ਰਾਹਤ ਹੈ, ਪਰ ਠੰਡੀਆਂ ਹਵਾਵਾਂ ਹਾਲੇ ਕੁਛ ਖੇਤਰਾਂ ਦੇ ਵਿੱਚ ਚੱਲਦੀਆਂ ਰਹਿਣਗੀਆਂ। ਅਲਰਟ ਵਾਲੀ ਗੱਲ ਕਰੀਏ ਤੇ ਧੁੰਦ ਦੇ ਅਲਰਟ ਨੇ ਜੀ, ਸਕਰੀਨ ਤੇ ਉੱਤੇ ਦੇਖ ਸਕਦੇ ਹਾਂ, 4 ਫ਼ਰਵਰੀ ਦੀ ਅਪਡੇਟ ਹੈ। 4 ਤਰੀਕ ਯਾਨੀ ਕਿ ਅੱਜ ਸੰਘਣੀ ਧੁੰਦ ਦੇ ਅਲਰਟ ਸੀ, ਡੈਂਸ ਫੌਗ ਦੇ ਯੈਲੋ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਗਏ ਸੀ। ਇਸ ਤੋਂ ਇਲਾਵਾ 5, 6, 7, 8, 9, 10 ਤਰੀਕ ਤੱਕ ਕੋਈ ਅਲਰਟ ਨਹੀਂ ਹੈ, ਨੋ ਵਾਰਨਿੰਗ ਇੱਥੇ ਲਿਖਿਆ ਹੋਇਆ। ਅਲਰਟ ਜਿਹੜੇ ਸੀ ਉਹ ਹਟਾ ਲਏ ਗਏ ਨੇ ਤੇ ਮੌਸਮ ਹੁਣ ਖੁਸ਼ਕ ਰਹੇਗਾ ਤੇ ਸਾਫ਼ ਰਹੇਗਾ। ਜਿਹੜਾ ਸਿਸਟਮ 10 ਤਰੀਕ ਨੂੰ ਆ ਰਿਹਾ, ਉਹਦੇ ਅਲਰਟ ਮੌਸਮ ਵਿਭਾਗ ਲਾਗੇ ਜਾ ਕੇ ਜਾਰੀ ਕਰੇਗਾ ਤੇ ਉਹਦੇ ਵਿੱਚ ਮੀਂਹ ਦੇ ਅਲਰਟ ਮੌਸਮ ਵਿਭਾਗ ਜਾਰੀ ਕਰ ਸਕਦਾ ਹੈ। ਫਿਲਹਾਲ ਆਉਂਦੇ ਦਿਨਾਂ ਦੇ ਵਿੱਚ ਇਹ ਅਪਡੇਟ ਨੇ ਜੀ ਮੌਸਮ ਨੂੰ ਲੈ ਕੇ। ਬਾਕੀ ਜੇ ਮੌਸਮ ਦੇ ਵਿੱਚ ਕੋਈ ਫੇਰ ਬਦਲ ਆਉਂਦਾ, ਸਿਸਟਮ ਤਕੜਾ ਹੁੰਦਾ 10 ਵਾਲਾ, ਉਹਦੀ ਅਪਡੇਟ ਸਾਨੂੰ ਰੋਜ਼ਾਨਾ ਦਿੰਦੇ ਰਹਾਂਗੇ। ਫਿਲਹਾਲ ਆਉਂਦੇ ਦਿਨਾਂ ਦੇ ਵਿੱਚ ਜਿਹੜੇ ਆ ਮੌਸਮ ਦੇ ਇਹੋ ਕਹਾਣੀ ਹੈ ਕਿ ਆਉਂਦੇ ਦਿਨ ਜਿਹੜੇ ਨੇ ਉਹ ਖੁਸ਼ਕ ਰਹਿਣ ਦੇ ਆਸਾਰ ਨਹੀਂ, ਉੱਚੇ ਬੱਦਲ ਜਿਹੜੇ ਆ ਲੰਘਦੇ ਰਹਿਣਗੇ ਪੰਜਾਬ ਦੇ ਵਿੱਚੋਂ ਵੀ ਅਤੇ ਨਾਲ ਲੱਗਦੇ ਖੇਤਰਾਂ ਦੇ ਵਿੱਚੋਂ ਵੀ। ਸਿਸਟਮ ਹਾਲੇ 5-6 ਦਿਨਾਂ ਦਾ ਗੈਪ ਹੈ ਅਤੇ 10 ਤਰੀਕ ਨੂੰ ਆ ਰਿਹਾ, ਦੂਜਾ ਸਿਸਟਮ 14-15 ਫ਼ਰਵਰੀ ਨੂੰ ਆ ਰਿਹਾ। ਲਗਾਤਾਰ ਸਿਸਟਮ ਆਉਣਗੇ ਅਤੇ ਮੀਂਹ ਦੇ ਆਸਾਰ ਬਣਨਗੇ। ਇਜਾਜ਼ਤ ਦਿਓ ਜੀ, ਧੰਨਵਾਦ ਜੀ, ਸ਼ੁਕਰੀਆ।